ਜੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ ਖਾਲਸਾ ਜੀ, ਸਾਨੂੰ ਅੰਮ੍ਰਿਤ ਵੀ ਛਕਣਾ ਪੈਣਾ, ਗੁਰੂ ਵਾਲੇ ਬਣਨਾ ਪੈਣਾ। ਤੇ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਰਿਹਾ ਕਿ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਹੈ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ ਹੈ। ਕਿਹੜੇ ਨੇ ਬੰਦੀ ਸਿੰਘ? ਭਾਈ ਜਗਤਾਰ ਸਿੰਘ ਹਵਾਰਾ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਸਰਬੱਤ ਖਾਲਸੇ ਨੇ ਥਾਪਿਆ ਜਿਨ੍ਹਾਂ ਨੂੰ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਗੁਰਦੀਪ ਸਿੰਘ ਖੈੜਾ ਤੇ ਹੁਣ ਦੇ ਮੌਜੂਦਾ ਭਾਈ ਅੰਮ੍ਰਿਤਪਾਲ ਸਿੰਘ।
ਹੈਲੋ। ਕਰਦਾ ਮੈਂ ਕਰਦਾ ਕਰਦਾ ਕਰਦਾ।
ਗੁਰਮੁਖ ਪਿਆਰਿਓ, ਸਾਰੀ ਸਰਕਾਰ ਨੇ ਧੱਕੇ ਨਾਲ ਬੰਦੀ ਬਣਾਏ ਹੋਏ ਨੇ, ਇਹਨਾਂ ਨੂੰ ਛੁਡਾਉਣ ਵਾਸਤੇ ਮੋਰਚਾ ਲੱਗਿਆ ਹੋਇਆ। ਆਪ ਸਾਰੀਆਂ ਸੰਗਤਾਂ ਸਦੇ ਸਹਿਯੋਗ ਦਿਆ ਕਰੋ। ਅੱਜ ਪੰਥ ਖੇਰੂ ਖੇਰੂ ਹੋ ਗਿਆ ਹੈ। ਅੱਜ ਸਾਡੇ ਪੰਥ ਦੇ ਠੇਕੇਦਾਰ ਜਿਹੜੀ ਸ਼੍ਰੋਮਣੀ ਕਮੇਟੀ ਵੀ, ਜਿਹੜੀ ਪੂਰੀ ਤੌਰ ਤੇ ਸਾਡਾ ਸਿੱਖਾਂ ਦੀ ਸਿਰਮੌਰ ਕਮੇਟੀ ਹੈ, ਅਕਾਲ ਤਖਤ ਸਾਹਿਬ ਜਿਸ ਨੂੰ ਹਰ ਸਿੱਖ ਸੀਸ ਨਿਭਾਉਂਦਾ ਹੈ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਗੁਰੂ ਨੂੰ ਪਿਆਰੋ ਸੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਉੱਥੇ ਉਹਨਾਂ ਦਾ ਕਬਜ਼ਾ ਹੋ ਗਿਆ ਹੈ। ਸ਼੍ਰੋਮਣੀ ਕਮੇਟੀ ਗੁਰਮੁਖ ਪਿਆਰੋ ਏਡੀ ਨਲਾਇਕ ਹੋ ਗਈ। ਜਦੋਂ ਸ਼੍ਰੋਮਣੀ ਕਮੇਟੀ ਬਣੀ ਉਸ ਟਾਈਮ ਇੱਕ ਆਰ ਐਸ ਐਸ ਬਣੀ, ਉਹਨਾਂ ਚਿਰ ਹੀ ਆਰ ਐਸ ਐਸ ਨੂੰ ਹੋ ਗਿਆ ਬਣਿਆ ਨੂੰ, ਉਹਨਾਂ ਚਿਰ ਹੀ ਸ਼੍ਰੋਮਣੀ ਕਮੇਟੀ ਨੂੰ ਹੋ ਗਿਆ। ਆਰ ਐਸ ਐਸ ਨੇ ਪੂਰੇ ਭਾਰਤ ਦੇ ਉੱਤੇ ਰਾਜ ਕਰ ਲਿਆ। ਸ਼੍ਰੋਮਣੀ ਕਮੇਟੀ ਸਾਡੀਆਂ ਸਿੱਖਾਂ ਦੇ ਉੱਤੇ ਰਾਜ ਨਹੀਂ ਕਰ ਸਕੀ, ਸਿੱਖਾਂ ਨੂੰ ਇਕੱਠੇ ਨਹੀਂ ਕਰ ਸਕੀ। ਕਿੱਡੀ ਨਲਾਇਕੀ ਦੀ ਗੱਲ ਹੈ। ਅੱਜ ਖਬਰਾਂ ਆ ਰਹੀਆਂ ਨੇ ਕਿ ਮਾਝੇ ਦੇ ਵਿੱਚ ਜਿਹੜੇ ਗਰੀਬ ਸਿੱਖ ਨੇ ਉਹ ਸਿੱਖ ਧਰਮ ਛੱਡ ਕੇ ਈਸਾਈ ਬਣ ਗਏ। ਸਾਢੇ ਤਿੰਨ ਲੱਖ ਦੋ ਸਾਲਾਂ ਦੇ ਵਿੱਚ ਇੰਨਾ ਘਾਟਾ ਪੈ ਗਿਆ ਸਿੱਖ ਕੌਮ ਨੂੰ। ਆਉਣ ਵਾਲੇ ਪੰਜ ਦਸ ਸਾਲਾਂ ਦੇ ਵਿੱਚ ਫਿਰ ਸਾਡੀ ਗਿਣਤੀ ਕੋਈ ਨਹੀਂ ਰਹਿਣੀ। ਖਾਲਸਾ ਜੀ, ਦੁਸ਼ਮਣ ਇਹ ਚਾਹੁੰਦਾ ਹੈ, ਸਰਕਾਰਾਂ ਇਹ ਚਾਹੁੰਦੀਆਂ ਨੇ, ਏਜੰਸੀਆਂ ਇਹ ਚਾਹੁੰਦੀਆਂ ਨੇ, ਇਹ ਸਿੱਖ ਧਰਮ ਛੱਡ ਕੇ ਡੇਰਿਆਂ ਦੇ ਨਾਲ, ਈਸਾਈ ਧਰਮ ਦੇ ਨਾਲ, ਕੋਈ ਸਰਸੇ ਵਾਲੇ ਨਾਲ, ਕੋਈ ਭਨਿਆਰੇ ਵਾਲੇ ਨਾਲ, ਕੋਈ ਰਾਧਾ ਸੁਆਮੀਆਂ ਦੇ ਇੱਧਰ ਜੁੜ ਜਾਣ। ਅਸੀਂ ਦੇਖਣਾ ਹੈ, ਅਸੀਂ ਗੁਰੂ ਦਾ ਪੱਲਾ ਨਹੀਂ ਛੱਡਣਾ। ਸਾਡਾ ਗੁਰੂ ਸਮਰੱਥ ਹੈ, ਮੁਰਸ਼ਿਦ ਹਿੰਦਾ ਬਲੀ ਭਿਓ ਹੈ, ਆਪੇ ਹਿਆਤ ਹੀ ਕੋ ਦਿਓ ਹੈ। ਸਤਿਗੁਰਾਂ ਨੇ ਸਾਨੂੰ ਅੰਮ੍ਰਿਤ ਦਾ ਬਾਟਾ ਦੇ ਦਿੱਤਾ, ਜਿਹੜੇ ਮੁਰਦੇ ਸੀ ਉਹਨਾਂ ਵਿੱਚ ਜਾਨ ਪਾ ਦਿੱਤੀ। ਸਵਾ ਸਵਾ ਲੱਖ ਨਾਲ ਇਕੱਲੇ ਇਕੱਲੇ ਨੂੰ ਲੜਾਇਆ। ਖਾਲਸਾ ਜੀ, ਅਸੀਂ ਕਿੱਧਰ ਤੁਰੇ ਫਿਰਦੇ ਆ? ਆ ਸ਼੍ਰੋਮਣੀ ਕਮੇਟੀ ਦੀ ਨਲਾਇਕੀ ਕਰਕੇ ਸਾਡਾ ਧਰਮ ਖਤਮ ਹੋ ਰਿਹਾ, ਪਿੱਛੇ ਜਾ ਰਿਹਾ ਹੈ। ਗੁਰਮੁਖ ਪਿਆਰੋ, ਸਾਨੂੰ ਸੋਚਣਾ ਪਵੇਗਾ। ਅੱਜ ਦੀਆਂ ਸਰਕਾਰਾਂ ਸਾਨੂੰ ਖਤਮ ਕਰਨ ਤੇ ਤੁਰੀਆਂ ਨੇ। ਪਹਿਲਾਂ ਇਹਨਾਂ ਨੇ ਬੌਧ ਧਰਮ ਖਤਮ ਕੀਤਾ ਹੈ, ਇਹਨਾਂ ਨੇ ਜੈਨ ਧਰਮ ਖਤਮ ਕੀਤਾ ਹੈ, ਇਹਨਾਂ ਨੇ ਬਹੁਤ ਸਾਰੇ ਜਿਹੜੇ ਲੋਕ ਨੇ ਹੋਰ।
ਧਰਮ ਨੇ ਉਹਨਾਂ ਨੂੰ ਖਤਮ ਕਰ ਲਿਆ, ਕਲਾਵੇ ਦੇ ਵਿੱਚ ਲੈ ਲਿਆ। ਹੁਣ ਸਿੱਖ ਧਰਮ ਵੱਲ ਵੱਧ ਰਹੇ ਨੇ। ਹੁਣ ਖਾਲਸਾ ਜੀ ਨੂੰ ਸੋਚਣਾ ਪਵੇਗਾ ਕਿ ਅਸੀਂ ਕਿੱਥੇ ਖੜੇ ਆ, ਅਸੀਂ ਗੁਰੂ ਨਾਲ ਖੜਨਾ ਹੈ ਜਾਂ ਅਸੀਂ ਪਖੰਡੀਆਂ ਦੁਨੀਆ ਦੇ ਨਾਲ ਖੜਨਾ ਹੈ, ਇਹ ਤੁਸੀਂ ਸੋਚਣਾ। ਖਾਲਸਾ ਜੀ, ਆਓ ਆਪਾਂ ਵਖਰੇਵੇਂ ਛੱਡ ਕੇ, ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਹੱਥ ਜੋੜ ਕੇ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਅੱਜ ਪਿੰਡਾਂ ਦੇ ਵਿੱਚ ਵੱਡੇ ਵੱਡੇ ਗੁਰੂ ਘਰ ਬਣੇ ਹੋਏ ਨੇ, ਉੱਥੇ ਲੱਖਾਂ ਦੀ ਆਮਦਨ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸਾਡੇ ਗਰੀਬ ਸਿੱਖ ਨੇ, ਉਹ ਗੁਰਮੁਖ ਪਿਆਰੇ ਕਿਉਂ ਦੂਜੇ ਧਰਮਾਂ ਦੇ ਵਿੱਚ ਜਾ ਰਹੇ ਨੇ? ਸਾਡਾ ਪਿੰਡ ਦਾ ਫਰਜ਼ ਬਣਦਾ ਹੈ, ਜੇ ਦੇਖਿਆ ਕਰੋ ਸਰਵੇ ਕਰਕੇ ਪਿੰਡ ਦੇ ਵਿੱਚ, ਵਿਹੜੇ ਵਿੱਚ ਜਾਇਆ ਕਰੋ, ਉਹਨਾਂ ਦੀ ਬਾਂਹ ਫੜਿਆ ਕਰੋ, ਕਿਸੇ ਗਰੀਬ ਬੱਚੀ ਦੇ ਆਨੰਦ ਕਾਰਜ ਕਰਾਉਣ ਵਾਲੇ ਨੇ ਕਰਾ ਦਿਓ। ਗੁਰਮੁਖ ਪਿਆਰੇ, ਕਿਸੇ ਬੱਚੇ ਦੀ ਫੀਸ ਭਰਨ ਵਾਲੀ ਭਰ ਦਿਓ, ਕਿਸੇ ਗਰੀਬ ਸਿੱਖ ਦਾ ਕੋਠਾ ਡਿੱਗਿਆ ਹੋਇਆ ਪਾ ਦਿਓ। ਕੀ ਘਾਟਾ ਗਾ? ਇੱਥੇ ਅਸੀਂ ਪੱਥਰ ਲਾ ਲਏ, ਇੱਥੇ ਅਸੀਂ ਬਹੁਤ ਕੁਛ ਕਰਤਾ, ਸਾਨੂੰ ਸਿੱਖੀ ਬਚਾਉਣੀ ਅਸੀਂ। ਜੇ ਪਿੰਡ ਪਿੰਡ ਉਪਰਾਲਾ ਹੋ ਜਾਵੇ, ਪਿੰਡ ਦੀਆਂ ਪੰਚਾਇਤੀਆਂ ਇਹ ਮੁਹੱਈਆ ਕਰ ਲੈਣ। ਸਰਪੰਚ ਦਾ ਤਾਂ ਮੈਨੂੰ ਪਤਾ ਨਹੀਂ, ਕਿਉਂਕਿ ਕੋਈ ਕਾਂਗਰਸ ਦੇ ਨਾਲ ਹੋਇਆ, ਕੋਈ ਅਕਾਲੀਆਂ ਦੇ ਨਾਲ ਹੋਇਆ, ਕੋਈ ਆਪ ਦੇ ਨਾਲ ਹੋਇਆ, ਮੈਂ ਉਹਨਾਂ ਨੂੰ ਤਾਂ ਨਹੀਂ ਕਹਿੰਦਾ। ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਧਾਨਾਂ ਨੂੰ ਕਹਿਣਾ ਚਾਹੁੰਦਾ, ਤੁਹਾਨੂੰ ਅਪੀਲ ਹੈ, ਬਚਾ ਲਓ ਸਿੱਖੀ ਨੂੰ, ਪੰਥ ਨੂੰ ਬਚਾ ਲਓ। ਗੁਰਮੁਖ ਪਿਆਰੋ, ਅੱਜ ਅੱਜ ਕੱਲ੍ਹ ਜਿਹੜਾ ਹੈ ਉਹ ਮੂੰਹ ਉਹਨੇ ਖੋਲ ਰੱਖਿਆ ਹੈ ਸਿੱਖ ਧਰਮ ਨੂੰ ਨਿਗਲਣ ਵਾਸਤੇ, ਤੇ ਹੁਣ ਬਚਾਉਣਾ ਕਿਹਨੇ ਹੈ? ਸ਼੍ਰੋਮਣੀ ਕਮੇਟੀ ਨੇ ਨਹੀਂ ਬਚਾਉਣਾ, ਉੱਥੇ ਕੌਂਸਲੀ ਦਾ ਜਥੇਦਾਰਾਂ ਨੇ ਬਚਾਉਣਾ। ਅੱਜ ਤੱਕ ਉਹਨਾਂ ਗੋਦੀ ਜਥੇਦਾਰਾਂ ਨੇ ਕੋਈ ਕੰਮ ਨਹੀਂ ਕੀਤਾ। ਸਾਢੇ ਤਿੰਨ ਲੱਖ ਸਾਡਾ ਬੰਦਾ ਈਸਾਈ ਧਰਮ ਦੇ ਵਿੱਚ ਚਲਿਆ ਗਿਆ, ਕਦੇ ਉਹਨਾਂ ਨੇ ਮੀਟਿੰਗ ਨਹੀਂ ਸੱਦੀ, ਪੰਜ ਸਿੰਘ ਸਾਹਿਬਾਨ ਇਕੱਠੇ ਨਹੀਂ ਹੋਏ। ਇਹ ਤਾਂ ਉਦੋਂ ਹੀ ਉਦੋਂ ਹੁੰਦੇ ਨੇ ਵੀ ਅਸੀਂ ਬਾਦਲ ਨੂੰ ਕਿਹੜੇ ਤਰੀਕੇ ਨਾਲ ਕੁਰਸੀ ਤੇ ਕਾਬਜ਼ ਕਰਾ ਦਈਏ, ਬਾਦਲ ਨੂੰ ਕਿਵੇਂ ਪ੍ਰਫੁੱਲਤ ਕਰ ਦਈਏ ਦੁਬਾਰਾ। ਆਹ ਕੁਛ ਸਾਡੇ ਜਥੇਦਾਰਾਂ ਦੇ ਸ਼੍ਰੋਮਣੀ ਕਮੇਟੀ ਦਾ ਚੱਲ ਰਿਹਾ ਹੈ। ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ ਹੈ। ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੇ ਪੰਥ ਦਾ, ਪੰਜਾਬ ਦਾ। ਗੁਰਮੁਖ ਪਿਆਰਿਓ, ਹੁਣ ਅਸੀਂ ਨੇ ਦੇਖਣਾ ਹੈ ਵੀ ਅਸੀਂ ਕਰਨਾ ਕੀ ਹੈ। ਮੈਂ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਧਾਨਾਂ ਨੂੰ ਅਪੀਲ ਕਰਦਾ ਹਾਂ, ਇੱਕ ਤਾਂ ਜਾਤ ਪਾਤ ਦਾ ਵੱਡਾ ਵਖੇਰਾ ਸਤਿਗੁਰਾਂ ਨੇ ਸਾਡੇ ਵਿੱਚੋਂ ਕੱਢਿਆ ਸੀ ਜਿਹੜਾ, ਉਹ ਅਸੀਂ ਇਹ ਸਾਡੇ ਈਗੋ ਬੜੀ ਹੈ, ਧੌਣਾਂ ਦੇ ਵਿੱਚ ਕੀੜੇ ਠੋਕੇ ਹੋਏ ਨੇ ਹੰਕਾਰ ਦੇ। ਗੁਰਮੁਖ ਪਿਆਰੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਲਾਲੋ ਦੇ ਘਰੇ ਗਏ, ਤਰਖਾਨ ਦੇ ਘਰੇ ਕੋਦਲੇ ਦੀ ਰੋਟੀ ਖਾਧੀ, ਮਲਕ ਭਾਗੋ ਦੇ ਛੱਤੀ ਪ੍ਰਕਾਰ ਦੇ ਭੋਜਨ ਛਕਾਏ, ਉਹਦੇ ਘਰੇ ਵੀ ਜਾ ਸਕਦੇ ਸੀ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਤੁਹਾਨੂੰ ਗਰੀਬ ਸਿੱਖਾਂ ਨੂੰ ਪੰਜ ਪਿਆਰੇ ਕਿੱਥੋਂ ਆਏ? ਬਿਹਾਰ ਆਪਣੇ ਆਇਆ ਦਿੱਲੀ ਤੋਂ, ਮਹਾਰਾਸ਼ਟਰ ਤੋਂ, ਵਿਦਰਭ ਤੋਂ ਆਏ, ਲਾਹੌਰ ਤੋਂ ਆਏ, ਭਾਰਤ ਦੇ ਵਿੱਚੋਂ ਆਏ, ਤੇ ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾਤਾ, ਖਾਲਸਾ ਬਣਾਤਾ। ਅੱਜ ਅਸੀਂ ਜਾਤਾਂ ਦੇ ਆਧਾਰ ਤੇ ਗੁਰਦੁਆਰੇ ਬਣਾ ਲਏ। ਆਹ ਮਜ਼੍ਹਬੀ ਸਿੰਘਾਂ ਦਾ, ਆਹ ਰਮਦਾਸੀਆਂ ਦਾ, ਆਹ ਰਾਮਗੜੀਆਂ ਦਾ, ਆਹ ਜੱਟ ਸਿੱਖਾਂ ਦਾ, ਆ ਫਲਾਨਿਆਂ ਦਾ, ਢਿਮਕਿਆਂ ਦਾ। ਗੁਰਦੁਆਰਾ ਤੇ ਨਹੀਂ ਖੜੇ, ਅਸੀਂ ਸ਼ਮਸ਼ਾਨ ਘਾਟ ਵੀ ਵੰਡਤੇ, ਆਹ ਸਾਡਾ ਹਾਲ ਹੋ ਗਿਆ। ਫਿਰ ਅਸੀਂ ਕਿਵੇਂ ਬਸਾਂਗੇ? ਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ, ਇਨ ਗਰੀਬ ਸਿੱਖਨ ਕੋ ਜਿਉ ਪਾਤਸ਼ਾਹੀ, ਜਾਤ ਕਰੇ ਮੋਰੀ ਕਰਿਆਈ, ਇਨਹੀ ਕੋ ਸਰਦਾਰ ਬਣਾਉ ਤਬੈ ਗੋਬਿੰਦ ਸਿੰਘ ਨਾਮ ਕਹਾਊ। ਮਹਾਰਾਜ ਨੇ ਤਾਂ ਇਹਨਾਂ ਨੂੰ ਕੁਲਾਵੇ ਦੇ ਵਿੱਚ ਲੈ ਲੈ ਲਿਆ। ਉਹ ਹੰਕਾਰ ਦੇ ਅਭਿਮਾਨੀਓ, ਹੰਕਾਰ ਛੱਡ ਕੇ ਤੁਸੀਂ ਇਹ ਗਰੀਬ ਸਿੱਖਾਂ ਨੂੰ ਨਾਲ ਰਲਾ ਲਓ, ਸਾਡਾ ਖਾਲਸਾ ਰਾਜ ਕਿੱਧਰ ਨਹੀਂ ਗਿਆ ਸੀ, ਪੈਦਾ ਕਰ ਲਾਂਗੇ, ਖਾਲਸਾ ਰਾਜ ਹੋਊਗਾ। ਗੁਰੂ ਸਾਹਿਬ ਦੇ ਵਚਨ ਨੇ, ਅਰਦਾਸ ਹੋਈ ਹੈ ਤੇ ਹੋਣੀ ਹੈ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਰਾਜ ਖਾਲਸੇ ਨੇ ਕਰਨਾ ਖਾਲਸਾ ਜੀ, ਕੋਈ ਰੋਕ ਨਹੀਂ ਸਕਦਾ। ਕਦੋਂ ਹੋਣਾ? ਜਦੋਂ ਅਸੀਂ ਗੁਰੂ ਦਾ ਸਿਧਾਂਤ ਮੰਨ ਲਿਆ, ਜਦੋਂ ਗੁਰੂ ਦੀ ਮਰਜ਼ਾਦਾ ਮੰਨ ਲਈ, ਜਦੋਂ ਅਸੀਂ ਗੁਰੂ ਦੀ ਮਰਜ਼ਾਦਾ ਤੇ ਕਾਇਮ ਹੋ ਗਏ। ਗੁਰਮੁਖ ਪਿਆਰਿਓ, ਗੁਰੂ ਸਾਹਿਬ ਕਹਿੰਦੇ ਨੇ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜਦੋਂ ਇਸ ਨਾਅਰੇ ਦੇ ਵਿੱਚ ਆ ਗਏ ਨਾ, ਊਚ ਨੀਚ ਤੋਂ ਉੱਪਰ ਉੱਠ ਕੇ ਗੁਰੂ ਨਾਨਕ ਦਾ ਸਿਧਾਂਤ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਸਿਧਾਂਤ ਬਣਾ ਲਿਆ, ਫੇਰ ਕੋਈ ਦੁਨੀਆ ਤਾਕਤਾਂ ਨਹੀਂ ਹੈ ਜੋ ਸਾਡਾ ਖਾਲਸਾ ਰਾਜ ਰੋਕ ਸਕੇ। ਖਾਲਸਾ ਰਾਜ ਅਵੱਸ਼ ਹੋਵੇਗਾ। ਕਿਹਤੇ ਕਰਨਾ ਖਾਲਸਾ ਰਾਜ? ਸਾਢੇ ਤਿੰਨ ਲੱਖ ਬੰਦਾ ਦੋ ਸਾਲਾਂ ਦੇ ਵਿੱਚ ਈਸਾਈ ਬਣ ਗਿਆ। ਗਿਣਤੀ ਕਿੰਨੀ ਹੈ ਸਾਡੀ? ਗੁਰਮੁਖ ਪਿਆਰੇ, ਆਉਣ ਵਾਲੇ ਸਮੇਂ ਦੇ ਵਿੱਚ ਮਾਈਨਸ ਹੋ ਜਾਣੀ ਹੈ। ਸਰਕਾਰ ਏਜੰਸੀਆਂ ਦੇਖ ਰਹੀਆਂ ਨੇ ਕਿ ਕਿਵੇਂ ਇਹਨਾਂ ਦੀ ਮਾਈਨਸ ਦੀ ਗਿਣਤੀ ਕਰੀ ਆਵੇ, ਅਸੀਂ ਕਹੀਏ ਵੀ ਜਿਹੜਾ ਪ੍ਰਬੰਧ ਤੁਸੀਂ ਕਰਨਾ ਕਰ ਲਓ, ਕਿਵੇਂ ਰਾਜ ਹੋਊਗਾ? ਰੈਫਰੈਂਡਮ ਦੀਆਂ ਗੱਲਾਂ ਕਰਦੇ ਨੇ, ਵੋਟਾਂ ਪਾਉਣ ਦੀਆਂ। ਜਦੋਂ ਸਾਡੀ ਗਿਣਤੀ ਨਾ ਰਹੀ, ਵੋਟਾਂ ਕਿੱਥੋਂ ਪੈਣਗੀਆਂ? ਕੌਣ ਜਿੱਤੂ ਵੋਟਾਂ ਦੇ ਵਿੱਚ? ਖਾਲਸਾ ਜੀ, ਇਹ ਵੱਡੀਆਂ ਸਮੱਸਿਆਵਾਂ ਨੇ। ਬੰਦੀ ਸਿੰਘਾਂ ਦਾ ਮਸਲਾ, ਕਿਸਾਨੀ ਦਾ ਮਸਲਾ, ਗੁਰਮੁਖ ਪਿਆਰਿਓ, ਸਾਡਾ ਧਰਮ ਨੂੰ ਖਤਮ ਕਰਨ ਦਾ ਮਸਲਾ, ਸਿੱਖੀ ਦੇ ਵਿੱਚੋਂ ਗਰੀਬ ਸਿੱਖਾਂ ਨੂੰ ਪਰੇ ਕਰਨ ਦਾ ਮਸਲਾ ਬਹੁਤ ਨੇ। ਆਓ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਚਲਾਈ ਹੋਈ ਮਰਜ਼ਾਦਾ ਨੂੰ ਕਾਇਮ ਕਰੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦਿੱਤੇ ਹੋਏ ਸਿਧਾਂਤ ਨੂੰ ਅਪਣਾਈਏ। ਜਦੋਂ ਅਸੀਂ ਗੁਰੂ ਸਾਹਿਬ ਦਾ ਸਿਧਾਂਤ ਅਪਣਾ ਲਿਆ, ਫਿਰ ਗੁਰਮੁਖ ਪਿਆਰ ਗੱਲ ਬਣ ਜਾਣੀ ਹੈ, ਫਿਰ ਸਾਡਾ ਖਾਲਸਾ ਰਾਜ ਹੋਊਗਾ, ਚੜ੍ਹਦੀ ਕਲਾ ਹੋਊਗੀ। ਹੁਣ ਤੁਸੀਂ ਨੇ ਦੇਖਣਾ, ਮੈਂ ਸਾਰੀਆਂ ਫੇਰ ਪ੍ਰਬੰਧਕ ਕਮੇਟੀਆਂ ਨੂੰ ਕਹਿਣਾ ਚਾਹੁੰਦਾ, ਪਿੰਡਾਂ ਦੇ ਵਿੱਚ ਗਰੀਬ ਸਿੱਖਾਂ ਦੀ ਬਾਂਹ ਫੜਿਆ ਕਰੋ, ਉਹ ਦੂਸਰੇ ਪਾਸੇ ਨਾ ਜਾਣ, ਡੇਰਿਆਂ ਵੱਲ ਨਾ ਜਾਣ। ਕਿਹੜੀਆਂ ਮਜਬੂਰੀਆਂ ਨੇ ਉਹਨਾਂ ਨੂੰ ਸਮਝਿਆ ਕਰੋ। ਗੁਰੂ ਕੀ ਗੋਲਕ ਗਰੀਬ ਦਾ ਮੂੰਹ ਇਹੀ ਕਰਕੇ ਸਤਿਗੁਰਾਂ ਨੇ ਕਿਹਾ ਹੈ, ਇਸ ਉੱਤੇ ਆਪਾਂ ਆਈਏ।